ਦੇ ਦਿਲ ਜਿੱਤ ਲਏ ਨੇ। ਹਾਲ ਹੀ ਦੇ ਦਿਨਾਂ ਵਿੱਚ ਵੱਧ ਰਹੀ ਗਰਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਪੁਲਿਸ ਵੱਲੋਂ ਇੱਕ ਵਿਸ਼ੇਸ਼ ਅਤੇ ਸ਼ਲਾਘਾਯੋਗ ਪਹਿਲਕਦਮੀ ਕੀਤੀ ਗਈ ਹੈ। ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਅਤੇ ਉਹਨਾਂ ਦੀ ਟੀਮ ਨੇ ਸੜਕਾਂ ਤੇ ਘੁੰਮ ਰਹੇ ਬੇਸਹਾਰਾ ਬੱਚਿਆਂ ਨੂੰ ਚੱਪਲਾਂ ਦਾ ਪ੍ਰਬੰਧ ਕਰਕੇ ਦਿੱਤਾ ਹੈ। ਪਠਾਨਕੋਟ ਪੁਲਿਸ ਵੱਲੋਂ ਚਲਾਈ ਗਈ ਇਹ ਮਾਨਵਤਾ ਦੀ ਮੁਹਿੰਮ ਨਾ ਸਿਰਫ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਦੀ ਇੱਕ ਉੱਤਮ ਮਿਸਾਲ ਹੈ, ਸਗੋਂ ਇਹ ਵੀ ਸਾਬਿਤ ਕਰਦੀ ਹੈ ਕਿ ਪੁਲਿਸ ਸਿਰਫ ਕਾਨੂੰਨ ਦੀ ਰਖਵਾਲੀ ਲਈ ਨਹੀਂ ਬਣੀ, ਸਗੋਂ ਸਮਾਜਿਕ ਸੇਵਾ ਦੇ ਲਈ ਵੀ ਸਦਾ ਤਤਪਰ ਰਹਿੰਦੀ ਹੈ। ਜਿੱਥੇ ਪੁਲਿਸ ਨੇ ਬੇਸਹਾਰਾ ਬੱਚਿਆਂ ਦੇ ਲਈ ਚੱਪਲਾਂ ਤੇ ਮਿਹਨਤ ਕਰਦੇ ਹੋਏ ਮਜ਼ਦੂਰਾਂ ਲਈ ਸੁੱਤੀ ਪਰਨੀਆਂ ਦੀ ਵੰਡ ਨੇ ਦਰਸਾ ਦਿੱਤਾ ਹੈ ਕਿ ਹਮਦਰਦੀ ਅਤੇ ਇਨਸਾਨੀਅਤ ਅਜੇ ਵੀ ਜ਼ਿੰਦਾ ਹੈ। ਇਹ ਮਿਸਾਲੀ ਕਾਰਵਾਈ ਸਿਰਫ ਇੱਕ ਦਿਨ ਦਾ ਯਤਨ ਨਹੀਂ ਹੈ, ਸਗੋਂ ਪੁਲਿਸ ਵੱਲੋਂ ਇੱਕ ਨਿਰੰਤਰ ਮਾਨਵਵਾਦੀ ਯਤਨ ਸੀ। ਅਜਿਹੀ ਸੇਵਾ ਸਮਾਜ ਦੇ ਸਾਰੇ ਵਰਗਾਂ ਦੇ ਲਈ ਸੱਚੀ ਭਲਾਈ ਅਤੇ ਏਕਤਾ ਦੀ ਭਾਵਨਾ ਨੂੰ ਵੀ ਉਤਸ਼ਾਹਿਤ ਕਰੇਗੀ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਦੇ ਨਾਲ।
ਅੱਜ ਆਪਾਂ ਇੱਥੋਂ ਰੋਡ ਦੇ ਸ਼ਨੀਦੇਵ ਦੇ ਮੰਦਿਰ ਦੇ ਲਾਗੋਂ ਲੰਘ ਰਹੇ ਸੀ ਤੇ ਇਹ ਝੁੱਗੀਆਂ ਦੇ ਵਿੱਚ ਬੱਚੇ ਰਹਿੰਦੇ ਆ। ਇਹ ਆਪਾਂ ਦੇਖਿਆ ਵੀ ਇਹ ਨੰਗੀ ਪੈਰੀ, ਗਰਮੀ ਵੀ ਬਹੁਤ ਜ਼ਿਆਦਾ ਤੇ ਪੈਰਾਂ 'ਚ ਚੱਪਲਾਂ ਵੀ ਨਹੀਂ ਹੈਗੀਆਂ ਇਹਨਾਂ ਦੇ। ਤੇ ਫਿਰ ਆਪਾਂ ਗਏ ਤੇ ਜਾ ਕੇ ਦੁਕਾਨ ਦੇ ਉੱਪਰੋਂ ਜਾ ਕੇ ਤੇ ਇਹਨਾਂ ਵਾਸਤੇ, ਬੱਚਿਆਂ ਵਾਸਤੇ ਚੱਪਲਾਂ ਲਿਆਂਦੀਆਂ ਤੇ ਇਹਨਾਂ ਬੱਚਿਆਂ ਨੂੰ ਜਿਹੜੀਆਂ ਚੱਪਲਾਂ ਦਿੱਤੀਆਂ ਗਈਆਂ। ਗਰਮੀ ਬਹੁਤ ਜ਼ਿਆਦਾ ਔਰ ਬੱਚੇ ਵੀ ਦੇਖੋ ਤੁਹਾਡੇ ਸਾਹਮਣੇ ਖੁਸ਼ ਨੇ ਸਾਰੇ ਵੀ ਇਹਨਾਂ ਨੂੰ ਚੱਪਲਾਂ ਮਿਲੀਆਂ ਨੇ ਅੱਜ। ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਸਾਨੂੰ ਡਬਲ ਐਨਰਜੀ ਜਿਹੜੀ ਆ ਉਹ ਸਾਡੇ ਵਿੱਚ ਆਉਂਦੀ ਹੈ ਜਦੋਂ ਆਪਾਂ ਇਹੋ ਜਿਹਾ ਕਿਸੇ ਦੀ ਮਦਦ ਕਰਦੇ ਹਾਂ। ਨਹੀਂ, ਹੋਰ ਵੀ ਕਰਾਂਗੇ ਜੀ, ਆਪਾਂ ਕਰਦੇ ਰਹਿੰਦੇ। ਹੈਲਮਟ ਜਿਸ ਤਰ੍ਹਾਂ ਤਕਸੀਮ ਕਰੀਦੇ ਨੇ ਕਿਸੇ ਨੂੰ, ਕੋਈ ਹੈਲਮਟ ਨਹੀਂ ਖਰੀਦ ਸਕਦਾ, ਕੋਈ ਹੋਰ ਵੀ ਕੋਈ ਸਾਨੂੰ ਕੋਈ ਮਾੜਾ ਬੰਦਾ ਕੋਈ ਉਹੋ ਜਿਹਾ ਕੋਈ ਮਿਲੇ ਤੇ ਉਹਦੀ ਇਹ ਮਦਦ ਕਰਦੇ ਰਹਿੰਦੇ ਹਾਂ। ਬਿਲਕੁਲ, ਸਾਨੂੰ ਐਸਐਸਪੀ ਸਾਹਿਬ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਇਹੋ ਜਿਹੇ ਕੰਮਾਂ ਵਾਸਤੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਇਹ ਸਾਰਾ ਕੰਮ ਕਰ ਸਕਦੇ ਹਾਂ। ਬਿਲਕੁਲ ਜਾਰੀ ਰਹੇਗਾ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੀ ਟ੍ਰੈਫਿਕ ਪੁਲਿਸ ਨੇ ਆਪਣੀ ਸਮਝਦਾਰੀ ਅਤੇ ਦਿਲੀ ਹਮਦਰਦੀ ਦੇ ਨਾਲ ਲੋਕਾਂ ਦੇ ਦਿਲ ਜਿੱਤ ਲਏ ਨੇ। ਹਾਲ ਹੀ ਦੇ ਦਿਨਾਂ ਵਿੱਚ ਵੱਧ ਰਹੀ ਗਰਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਪੁਲਿਸ ਵੱਲੋਂ ਇੱਕ ਵਿਸ਼ੇਸ਼ ਅਤੇ ਸ਼ਲਾਘਾਯੋਗ ਪਹਿਲਕਦਮੀ ਕੀਤੀ ਗਈ ਹੈ। ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਅਤੇ ਉਹਨਾਂ ਦੀ ਟੀਮ ਨੇ ਸੜਕਾਂ ਤੇ ਘੁੰਮ ਰਹੇ ਬੇਸਹਾਰਾ ਬੱਚਿਆਂ ਨੂੰ ਚੱਪਲਾਂ ਦਾ ਪ੍ਰਬੰਧ ਕਰਕੇ ਦਿੱਤਾ ਹੈ। ਪਠਾਨਕੋਟ ਪੁਲਿਸ ਵੱਲੋਂ ਚਲਾਈ ਗਈ ਇਹ ਮਾਨਵਤਾ ਦੀ ਮੁਹਿੰਮ ਨਾ ਸਿਰਫ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਦੀ ਇੱਕ ਉੱਤਮ ਮਿਸਾਲ ਹੈ, ਸਗੋਂ ਇਹ ਵੀ ਸਾਬਿਤ ਕਰਦੀ ਹੈ ਕਿ ਪੁਲਿਸ ਸਿਰਫ ਕਾਨੂੰਨ ਦੀ ਰਖਵਾਲੀ ਲਈ ਨਹੀਂ ਬਣੀ, ਸਗੋਂ ਸਮਾਜਿਕ ਸੇਵਾ ਦੇ ਲਈ ਵੀ ਸਦਾ ਤਤਪਰ ਰਹਿੰਦੀ ਹੈ। ਜਿੱਥੇ ਪੁਲਿਸ ਨੇ ਬੇਸਹਾਰਾ ਬੱਚਿਆਂ ਦੇ ਲਈ ਚੱਪਲਾਂ ਤੇ ਮਿਹਨਤ ਕਰਦੇ ਹੋਏ ਮਜ਼ਦੂਰਾਂ ਲਈ ਸੁੱਤੀ ਪਰਨੀਆਂ ਦੀ ਵੰਡ ਨੇ ਦਰਸਾ ਦਿੱਤਾ ਹੈ ਕਿ ਹਮਦਰਦੀ ਅਤੇ ਇਨਸਾਨੀਅਤ ਅਜੇ ਵੀ ਜ਼ਿੰਦਾ ਹੈ। ਇਹ ਮਿਸਾਲੀ ਕਾਰਵਾਈ ਸਿਰਫ ਇੱਕ ਦਿਨ ਦਾ ਯਤਨ ਨਹੀਂ ਹੈ, ਸਗੋਂ ਪੁਲਿਸ ਵੱਲੋਂ ਇੱਕ ਨਿਰੰਤਰ ਮਾਨਵਵਾਦੀ ਯਤਨ ਸੀ। ਅਜਿਹੀ ਸੇਵਾ ਸਮਾਜ ਦੇ ਸਾਰੇ ਵਰਗਾਂ ਦੇ ਲਈ ਸੱਚੀ ਭਲਾਈ ਅਤੇ ਏਕਤਾ ਦੀ ਭਾਵਨਾ ਨੂੰ ਵੀ ਉਤਸ਼ਾਹਿਤ ਕਰੇਗੀ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਦੇ ਨਾਲ।
ਅੱਜ ਆਪਾਂ ਇੱਥੋਂ ਰੋਡ ਦੇ ਸ਼ਨੀਦੇਵ ਦੇ ਮੰਦਿਰ ਦੇ ਲਾਗੋਂ ਲੰਘ ਰਹੇ ਸੀ ਤੇ ਇਹ ਝੁੱਗੀਆਂ ਦੇ ਵਿੱਚ ਬੱਚੇ ਰਹਿੰਦੇ ਆ। ਇਹ ਆਪਾਂ ਦੇਖਿਆ ਵੀ ਇਹ ਨੰਗੀ ਪੈਰੀ, ਗਰਮੀ ਵੀ ਬਹੁਤ ਜ਼ਿਆਦਾ ਤੇ ਪੈਰਾਂ 'ਚ ਚੱਪਲਾਂ ਵੀ ਨਹੀਂ ਹੈਗੀਆਂ ਇਹਨਾਂ ਦੇ। ਤੇ ਫਿਰ ਆਪਾਂ ਗਏ ਤੇ ਜਾ ਕੇ ਦੁਕਾਨ ਦੇ ਉੱਪਰੋਂ ਜਾ ਕੇ ਤੇ ਇਹਨਾਂ ਵਾਸਤੇ, ਬੱਚਿਆਂ ਵਾਸਤੇ ਚੱਪਲਾਂ ਲਿਆਂਦੀਆਂ ਤੇ ਇਹਨਾਂ ਬੱਚਿਆਂ ਨੂੰ ਜਿਹੜੀਆਂ ਚੱਪਲਾਂ ਦਿੱਤੀਆਂ ਗਈਆਂ। ਗਰਮੀ ਬਹੁਤ ਜ਼ਿਆਦਾ ਔਰ ਬੱਚੇ ਵੀ ਦੇਖੋ ਤੁਹਾਡੇ ਸਾਹਮਣੇ ਖੁਸ਼ ਨੇ ਸਾਰੇ ਵੀ ਇਹਨਾਂ ਨੂੰ ਚੱਪਲਾਂ ਮਿਲੀਆਂ ਨੇ ਅੱਜ। ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਸਾਨੂੰ ਡਬਲ ਐਨਰਜੀ ਜਿਹੜੀ ਆ ਉਹ ਸਾਡੇ ਵਿੱਚ ਆਉਂਦੀ ਹੈ ਜਦੋਂ ਆਪਾਂ ਇਹੋ ਜਿਹਾ ਕਿਸੇ ਦੀ ਮਦਦ ਕਰਦੇ ਹਾਂ। ਨਹੀਂ, ਹੋਰ ਵੀ ਕਰਾਂਗੇ ਜੀ, ਆਪਾਂ ਕਰਦੇ ਰਹਿੰਦੇ ਹਾਂ। ਹੈਲਮਟ ਜਿਸ ਤਰ੍ਹਾਂ ਤਕਸੀਮ ਕਰੀਦੇ ਨੇ ਕਿਸੇ ਨੂੰ, ਕੋਈ ਹੈਲਮਟ ਨਹੀਂ ਖਰੀਦ ਸਕਦਾ, ਕੋਈ ਹੋਰ ਵੀ ਕੋਈ ਸਾਨੂੰ ਕੋਈ ਮਾੜਾ ਬੰਦਾ ਕੋਈ ਇਹੋ ਜਿਹਾ ਕੋਈ ਮਿਲੇ ਤੇ ਉਹਦੀ ਇਹ ਮਦਦ ਕਰਦੇ ਰਹਿੰਦੇ ਹਾਂ। ਬਿਲਕੁਲ, ਸਾਨੂੰ ਐਸਐਸਪੀ ਸਾਹਿਬ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਇਹੋ ਜਿਹੇ ਕੰਮਾਂ ਵਾਸਤੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਇਹ ਸਾਰਾ ਕੰਮ ਕਰ ਸਕਦੇ ਹਾਂ। ਬਿਲਕੁਲ ਜਾਰੀ ਰਹੇਗਾ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੀ ਟ੍ਰੈਫਿਕ ਪੁਲਿਸ ਨੇ ਆਪਣੀ ਸਮਝਦਾਰੀ ਅਤੇ ਦਿਲੀ ਹਮਦਰਦੀ ਦੇ ਨਾਲ ਲੋਕਾਂ ਦੇ ਦਿਲ ਜਿੱਤ ਲਏ ਨੇ। ਹਾਲ ਹੀ ਦੇ ਦਿਨਾਂ ਵਿੱਚ ਵੱਧ ਰਹੀ ਗਰਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਪੁਲਿਸ ਵੱਲੋਂ ਇੱਕ ਵਿਸ਼ੇਸ਼ ਅਤੇ ਸ਼ਲਾਘਾਯੋਗ ਪਹਿਲਕਦਮੀ ਕੀਤੀ ਗਈ ਹੈ। ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਅਤੇ ਉਹਨਾਂ ਦੀ ਟੀਮ ਨੇ ਸੜਕਾਂ ਤੇ ਘੁੰਮ ਰਹੇ ਬੇਸਹਾਰਾ ਬੱਚਿਆਂ ਨੂੰ ਚੱਪਲਾਂ ਦਾ ਪ੍ਰਬੰਧ ਕਰਕੇ ਦਿੱਤਾ ਹੈ। ਪਠਾਨਕੋਟ ਪੁਲਿਸ ਵੱਲੋਂ ਚਲਾਈ ਗਈ ਇਹ ਮਾਨਵਤਾ ਦੀ ਮੁਹਿੰਮ ਨਾ ਸਿਰਫ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਦੀ ਇੱਕ ਉੱਤਮ ਮਿਸਾਲ ਹੈ, ਸਗੋਂ ਇਹ ਵੀ ਸਾਬਿਤ ਕਰਦੀ ਹੈ ਕਿ ਪੁਲਿਸ ਸਿਰਫ ਕਾਨੂੰਨ ਦੀ ਰਖਵਾਲੀ ਲਈ ਨਹੀਂ ਬਣੀ, ਸਗੋਂ ਸਮਾਜਿਕ ਸੇਵਾ ਦੇ ਲਈ ਵੀ ਸਦਾ ਤਤਪਰ ਰਹਿੰਦੀ ਹੈ। ਜਿੱਥੇ ਪੁਲਿਸ ਨੇ ਬੇਸਹਾਰਾ ਬੱਚਿਆਂ ਦੇ ਲਈ ਚੱਪਲਾਂ ਤੇ ਮਿਹਨਤ ਕਰਦੇ ਹੋਏ ਮਜ਼ਦੂਰਾਂ ਲਈ ਸੁੱਤੀ ਪਰਨੀਆਂ ਦੀ ਵੰਡ ਨੇ ਦਰਸਾ ਦਿੱਤਾ ਹੈ ਕਿ ਹਮਦਰਦੀ ਅਤੇ ਇਨਸਾਨੀਅਤ ਅਜੇ ਵੀ ਜ਼ਿੰਦਾ ਹੈ। ਇਹ ਮਿਸਾਲੀ ਕਾਰਵਾਈ ਸਿਰਫ ਇੱਕ ਦਿਨ ਦਾ ਯਤਨ ਨਹੀਂ ਹੈ, ਸਗੋਂ ਪੁਲਿਸ ਵੱਲੋਂ ਇੱਕ ਨਿਰੰਤਰ ਮਾਨਵਵਾਦੀ ਯਤਨ ਸੀ। ਅਜਿਹੀ ਸੇਵਾ ਸਮਾਜ ਦੇ ਸਾਰੇ ਵਰਗਾਂ ਦੇ ਲਈ ਸੱਚੀ ਭਲਾਈ ਅਤੇ ਏਕਤਾ ਦੀ ਭਾਵਨਾ ਨੂੰ ਵੀ ਉਤਸ਼ਾਹਿਤ ਕਰੇਗੀ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਦੇ ਨਾਲ।
ਅੱਜ ਆਪਾਂ ਇੱਥੋਂ ਰੋਡ ਦੇ ਸ਼ਨੀਦੇਵ ਦੇ ਮੰਦਿਰ ਦੇ ਲਾਗੋਂ ਲੰਘ ਰਹੇ ਸੀ ਤੇ ਇਹ ਝੁੱਗੀਆਂ ਦੇ ਵਿੱਚ ਬੱਚੇ ਰਹਿੰਦੇ ਆ। ਇਹ ਆਪਾਂ ਦੇਖਿਆ ਵੀ ਇਹ ਨੰਗੀ ਪੈਰੀ, ਗਰਮੀ ਵੀ ਬਹੁਤ ਜ਼ਿਆਦਾ ਤੇ ਪੈਰਾਂ 'ਚ ਚੱਪਲਾਂ ਵੀ ਨਹੀਂ ਹੈਗੀਆਂ ਇਹਨਾਂ ਦੇ। ਤੇ ਫਿਰ ਆਪਾਂ ਗਏ ਤੇ ਜਾ ਕੇ ਦੁਕਾਨ ਦੇ ਉੱਪਰੋਂ ਜਾ ਕੇ ਤੇ ਇਹਨਾਂ ਵਾਸਤੇ, ਬੱਚਿਆਂ ਵਾਸਤੇ ਚੱਪਲਾਂ ਲਿਆਂਦੀਆਂ ਤੇ ਇਹਨਾਂ ਬੱਚਿਆਂ ਨੂੰ ਜਿਹੜੀਆਂ ਚੱਪਲਾਂ ਦਿੱਤੀਆਂ ਗਈਆਂ। ਗਰਮੀ ਬਹੁਤ ਜ਼ਿਆਦਾ ਔਰ ਬੱਚੇ ਵੀ ਦੇਖੋ ਤੁਹਾਡੇ ਸਾਹਮਣੇ ਖੁਸ਼ ਨੇ ਸਾਰੇ ਵੀ ਇਹਨਾਂ ਨੂੰ ਚੱਪਲਾਂ ਮਿਲੀਆਂ ਨੇ ਅੱਜ। ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਸਾਨੂੰ ਡਬਲ ਐਨਰਜੀ ਜਿਹੜੀ ਆ ਉਹ ਸਾਡੇ ਵਿੱਚ ਆਉਂਦੀ ਹੈ ਜਦੋਂ ਆਪਾਂ ਇਹੋ ਜਿਹਾ ਕਿਸੇ ਦੀ ਮਦਦ ਕਰਦੇ ਹਾਂ। ਨਹੀਂ, ਹੋਰ ਵੀ ਕਰਾਂਗੇ ਜੀ, ਆਪਾਂ ਕਰਦੇ ਰਹਿੰਦੇ ਹਾਂ। ਹੈਲਮਟ ਜਿਸ ਤਰ੍ਹਾਂ ਤਕਸੀਮ ਕਰੀਦੇ ਨੇ ਕਿਸੇ ਨੂੰ, ਕੋਈ ਹੈਲਮਟ ਨਹੀਂ ਖਰੀਦ ਸਕਦਾ, ਕੋਈ ਹੋਰ ਵੀ ਕੋਈ ਸਾਨੂੰ ਕੋਈ ਮਾੜਾ ਬੰਦਾ ਕੋਈ ਇਹੋ ਜਿਹਾ ਕੋਈ ਮਿਲੇ ਤੇ ਉਹਦੀ ਇਹ ਮਦਦ ਕਰਦੇ ਰਹਿੰਦੇ ਹਾਂ। ਬਿਲਕੁਲ, ਸਾਨੂੰ ਐਸਐਸਪੀ ਸਾਹਿਬ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਇਹੋ ਜਿਹੇ ਕੰਮਾਂ ਵਾਸਤੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਇਹ ਸਾਰਾ ਕੰਮ ਕਰ ਸਕਦੇ ਹਾਂ। ਬਿਲਕੁਲ ਜਾਰੀ ਰਹੇਗਾ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੀ ਟ੍ਰੈਫਿਕ ਪੁਲਿਸ ਨੇ ਆਪਣੀ ਸਮਝਦਾਰੀ ਅਤੇ ਦਿਲੀ ਹਮਦਰਦੀ ਦੇ ਨਾਲ ਲੋਕਾਂ ਦੇ ਦਿਲ ਜਿੱਤ ਲਏ ਨੇ। ਹਾਲ ਹੀ ਦੇ ਦਿਨਾਂ ਵਿੱਚ ਵੱਧ ਰਹੀ ਗਰਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਪੁਲਿਸ ਵੱਲੋਂ ਇੱਕ ਵਿਸ਼ੇਸ਼ ਅਤੇ ਸ਼ਲਾਘਾਯੋਗ ਪਹਿਲਕਦਮੀ ਕੀਤੀ ਗਈ ਹੈ। ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਅਤੇ ਉਹਨਾਂ ਦੀ ਟੀਮ ਨੇ ਸੜਕਾਂ ਤੇ ਘੁੰਮ ਰਹੇ ਬੇਸਹਾਰਾ ਬੱਚਿਆਂ ਨੂੰ ਚੱਪਲਾਂ ਦਾ ਪ੍ਰਬੰਧ ਕਰਕੇ ਦਿੱਤਾ ਹੈ। ਪਠਾਨਕੋਟ ਪੁਲਿਸ ਵੱਲੋਂ ਚਲਾਈ ਗਈ ਇਹ ਮਾਨਵਤਾ ਦੀ ਮੁਹਿੰਮ ਨਾ ਸਿਰਫ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਦੀ ਇੱਕ ਉੱਤਮ ਮਿਸਾਲ ਹੈ, ਸਗੋਂ ਇਹ ਵੀ ਸਾਬਤ ਕਰਦੀ ਹੈ ਕਿ ਪੁਲਿਸ ਸਿਰਫ ਕਾਨੂੰਨ ਦੀ ਰਖਵਾਲੀ ਲਈ ਨਹੀਂ ਬਣੀ, ਸਗੋਂ ਸਮਾਜਿਕ ਸੇਵਾ ਦੇ ਲਈ ਵੀ ਸਦਾ ਤਤਪਰ ਰਹਿੰਦੀ ਹੈ। ਜਿੱਥੇ ਪੁਲਿਸ ਨੇ ਬੇਸਹਾਰਾ ਬੱਚਿਆਂ ਦੇ ਲਈ ਚੱਪਲਾਂ ਤੇ ਮਿਹਨਤ ਕਰਦੇ ਹੋਏ ਮਜ਼ਦੂਰਾਂ ਲਈ ਸੁੱਤੀ ਪਰਨੀਆਂ ਦੀ ਵੰਡ ਨੇ ਦਰਸਾ ਦਿੱਤਾ ਹੈ ਕਿ ਹਮਦਰਦੀ ਅਤੇ ਇਨਸਾਨੀਅਤ ਅਜੇ ਵੀ ਜ਼ਿੰਦਾ ਹੈ। ਇਹ ਮਿਸਾਲੀ ਕਾਰਵਾਈ ਸਿਰਫ ਇੱਕ ਦਿਨ ਦਾ ਯਤਨ ਨਹੀਂ ਹੈ, ਸਗੋਂ ਪੁਲਿਸ ਵੱਲੋਂ ਇੱਕ ਨਿਰੰਤਰ ਮਾਨਵਵਾਦੀ ਯਤਨ ਸੀ। ਅਜਿਹੀ ਸੇਵਾ ਸਮਾਜ ਦੇ ਸਾਰੇ ਵਰਗਾਂ ਦੇ ਲਈ ਸੱਚੀ ਭਲਾਈ ਅਤੇ ਏਕਤਾ ਦੀ ਭਾਵਨਾ ਨੂੰ ਵੀ ਉਤਸ਼ਾਹਿਤ ਕਰੇਗੀ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਦੇ ਨਾਲ।
ਅੱਜ ਆਪਾਂ ਇੱਥੋਂ ਰੋਡ ਦੇ ਸ਼ਨੀਦੇਵ ਦੇ ਮੰਦਿਰ ਦੇ ਲਾਗੋਂ ਲੰਘ ਰਹੇ ਸੀ ਤੇ ਇਹ ਝੁੱਗੀਆਂ ਦੇ ਵਿੱਚ ਬੱਚੇ ਰਹਿੰਦੇ ਆ। ਇਹ ਆਪਾਂ ਦੇਖਿਆ ਵੀ ਇਹ ਨੰਗੀ ਪੈਰੀ, ਗਰਮੀ ਵੀ ਬਹੁਤ ਜ਼ਿਆਦਾ ਤੇ ਪੈਰਾਂ 'ਚ ਚੱਪਲਾਂ ਵੀ ਨਹੀਂ ਹੈਗੀਆਂ ਇਹਨਾਂ ਦੇ। ਤੇ ਫਿਰ ਆਪਾਂ ਗਏ ਤੇ ਜਾ ਕੇ ਦੁਕਾਨ ਦੇ ਉੱਪਰੋਂ ਜਾ ਕੇ ਤੇ ਇਹਨਾਂ ਵਾਸਤੇ, ਬੱਚਿਆਂ ਵਾਸਤੇ ਚੱਪਲਾਂ ਲਿਆਂਦੀਆਂ ਤੇ ਇਹਨਾਂ ਬੱਚਿਆਂ ਨੂੰ ਜਿਹੜੀਆਂ ਚੱਪਲਾਂ ਦਿੱਤੀਆਂ ਗਈਆਂ। ਗਰਮੀ ਬਹੁਤ ਜ਼ਿਆਦਾ ਔਰ ਬੱਚੇ ਵੀ ਦੇਖੋ ਤੁਹਾਡੇ ਸਾਹਮਣੇ ਖੁਸ਼ ਨੇ ਸਾਰੇ ਵੀ ਇਹਨਾਂ ਨੂੰ ਚੱਪਲਾਂ ਮਿਲੀਆਂ ਨੇ ਅੱਜ। ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਸਾਨੂੰ ਡਬਲ ਐਨਰਜੀ ਜਿਹੜੀ ਆ ਉਹ ਸਾਡੇ ਵਿੱਚ ਆਉਂਦੀ ਹੈ ਜਦੋਂ ਆਪਾਂ ਇਹੋ ਜਿਹਾ ਕਿਸੇ ਦੀ ਮਦਦ ਕਰਦੇ ਹਾਂ। ਨਹੀਂ, ਹੋਰ ਵੀ ਕਰਾਂਗੇ ਜੀ, ਆਪਾਂ ਕਰਦੇ ਰਹਿੰਦੇ ਹਾਂ। ਹੈਲਮਟ ਜਿਸ ਤਰ੍ਹਾਂ ਤਕਸੀਮ ਕਰੀਦੇ ਨੇ ਕਿਸੇ ਨੂੰ, ਕੋਈ ਹੈਲਮਟ ਨਹੀਂ ਖਰੀਦ ਸਕਦਾ, ਕੋਈ ਹੋਰ ਵੀ ਕੋਈ ਸਾਨੂੰ ਕੋਈ ਮਾੜਾ ਬੰਦਾ ਕੋਈ ਇਹੋ ਜਿਹਾ ਕੋਈ ਮਿਲੇ ਤੇ ਉਹਦੀ ਇਹ ਮਦਦ ਕਰਦੇ ਰਹਿੰਦੇ ਹਾਂ। ਬਿਲਕੁਲ, ਸਾਨੂੰ ਐਸਐਸਪੀ ਸਾਹਿਬ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਇਹੋ ਜਿਹੇ ਕੰਮਾਂ ਵਾਸਤੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਇਹ ਸਾਰਾ ਕੰਮ ਕਰ ਸਕਦੇ ਹਾਂ। ਬਿਲਕੁਲ ਜਾਰੀ ਰਹੇਗਾ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੀ ਟ੍ਰੈਫਿਕ ਪੁਲਿਸ ਨੇ ਆਪਣੀ ਸਮਝਦਾਰੀ ਅਤੇ ਦਿਲੀ ਹਮਦਰਦੀ ਦੇ ਨਾਲ ਲੋਕਾਂ ਦੇ ਦਿਲ ਜਿੱਤ ਲਏ ਨੇ। ਹਾਲ ਹੀ ਦੇ ਦਿਨਾਂ ਵਿੱਚ ਵੱਧ ਰਹੀ ਗਰਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਪੁਲਿਸ ਵੱਲੋਂ ਇੱਕ ਵਿਸ਼ੇਸ਼ ਅਤੇ ਸ਼ਲਾਘਾਯੋਗ ਪਹਿਲਕਦਮੀ ਕੀਤੀ ਗਈ ਹੈ। ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਅਤੇ ਉਹਨਾਂ ਦੀ ਟੀਮ ਨੇ ਸੜਕਾਂ ਤੇ ਘੁੰਮ ਰਹੇ ਬੇਸਹਾਰਾ ਬੱਚਿਆਂ ਨੂੰ ਚੱਪਲਾਂ ਦਾ ਪ੍ਰਬੰਧ ਕਰਕੇ ਦਿੱਤਾ ਹੈ। ਪਠਾਨਕੋਟ ਪੁਲਿਸ ਵੱਲੋਂ ਚਲਾਈ ਗਈ ਇਹ ਮਾਨਵਤਾ ਦੀ ਮੁਹਿੰਮ ਨਾ ਸਿਰਫ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਦੀ ਇੱਕ ਉੱਤਮ ਮਿਸਾਲ ਹੈ, ਸਗੋਂ ਇਹ ਵੀ ਸਾਬਤ ਕਰਦੀ ਹੈ ਕਿ ਪੁਲਿਸ ਸਿਰਫ ਕਾਨੂੰਨ ਦੀ ਰਖਵਾਲੀ ਲਈ ਨਹੀਂ ਬਣੀ, ਸਗੋਂ ਸਮਾਜਿਕ ਸੇਵਾ ਦੇ ਲਈ ਵੀ ਸਦਾ ਤਤਪਰ ਰਹਿੰਦੀ ਹੈ। ਜਿੱਥੇ ਪੁਲਿਸ ਨੇ ਬੇਸਹਾਰਾ ਬੱਚਿਆਂ ਦੇ ਲਈ ਚੱਪਲਾਂ ਤੇ ਮਿਹਨਤ ਕਰਦੇ ਹੋਏ ਮਜ਼ਦੂਰਾਂ ਲਈ ਸੁੱਤੀ ਪਰਨੀਆਂ ਦੀ ਵੰਡ ਨੇ ਦਰਸਾ ਦਿੱਤਾ ਹੈ ਕਿ ਹਮਦਰਦੀ ਅਤੇ ਇਨਸਾਨੀਅਤ ਅਜੇ ਵੀ ਜ਼ਿੰਦਾ ਹੈ। ਇਹ ਮਿਸਾਲੀ ਕਾਰਵਾਈ ਸਿਰਫ ਇੱਕ ਦਿਨ ਦਾ ਯਤਨ ਨਹੀਂ ਹੈ, ਸਗੋਂ ਪੁਲਿਸ ਵੱਲੋਂ ਇੱਕ ਨਿਰੰਤਰ ਮਾਨਵਵਾਦੀ ਯਤਨ ਸੀ। ਅਜਿਹੀ ਸੇਵਾ ਸਮਾਜ ਦੇ ਸਾਰੇ ਵਰਗਾਂ ਦੇ ਲਈ ਸੱਚੀ ਭਲਾਈ ਅਤੇ ਏਕਤਾ ਦੀ ਭਾਵਨਾ ਨੂੰ ਵੀ ਉਤਸ਼ਾਹਿਤ ਕਰੇਗੀ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਦੇ ਨਾਲ।
ਅੱਜ ਆਪਾਂ ਇੱਥੋਂ ਰੋਡ ਦੇ ਸ਼ਨੀਦੇਵ ਦੇ ਮੰਦਿਰ ਦੇ ਲਾਗੋਂ ਲੰਘ ਰਹੇ ਸੀ ਤੇ ਇਹ ਝੁੱਗੀਆਂ ਦੇ ਵਿੱਚ ਬੱਚੇ ਰਹਿੰਦੇ ਆ। ਇਹ ਆਪਾਂ ਦੇਖਿਆ ਵੀ ਇਹ ਨੰਗੀ ਪੈਰੀ, ਗਰਮੀ ਵੀ ਬਹੁਤ ਜ਼ਿਆਦਾ ਤੇ ਪੈਰਾਂ 'ਚ ਚੱਪਲਾਂ ਵੀ ਨਹੀਂ ਹੈਗੀਆਂ ਇਹਨਾਂ ਦੇ। ਤੇ ਫਿਰ ਆਪਾਂ ਗਏ ਤੇ ਜਾ ਕੇ ਦੁਕਾਨ ਦੇ ਉੱਪਰੋਂ ਜਾ ਕੇ ਤੇ ਇਹਨਾਂ ਵਾਸਤੇ, ਬੱਚਿਆਂ ਵਾਸਤੇ ਚੱਪਲਾਂ ਲਿਆਂਦੀਆਂ ਤੇ ਇਹਨਾਂ ਬੱਚਿਆਂ ਨੂੰ ਜਿਹੜੀਆਂ ਚੱਪਲਾਂ ਦਿੱਤੀਆਂ ਗਈਆਂ। ਗਰਮੀ ਬਹੁਤ ਜ਼ਿਆਦਾ ਔਰ ਬੱਚੇ ਵੀ ਦੇਖੋ ਤੁਹਾਡੇ ਸਾਹਮਣੇ ਖੁਸ਼ ਨੇ ਸਾਰੇ ਵੀ ਇਹਨਾਂ ਨੂੰ ਚੱਪਲਾਂ ਮਿਲੀਆਂ ਨੇ ਅੱਜ। ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਸਾਨੂੰ ਡਬਲ ਐਨਰਜੀ ਜਿਹੜੀ ਆ ਉਹ ਸਾਡੇ ਵਿੱਚ ਆਉਂਦੀ ਹੈ ਜਦੋਂ ਆਪਾਂ ਇਹੋ ਜਿਹਾ ਕਿਸੇ ਦੀ ਮਦਦ ਕਰਦੇ ਹਾਂ। ਨਹੀਂ, ਹੋਰ ਵੀ ਕਰਾਂਗੇ ਜੀ, ਆਪਾਂ ਕਰਦੇ ਰਹਿੰਦੇ ਹਾਂ। ਹੈਲਮਟ ਜਿਸ ਤਰ੍ਹਾਂ ਤਕਸੀਮ ਕਰੀਦੇ ਨੇ ਕਿਸੇ ਨੂੰ, ਕੋਈ ਹੈਲਮਟ ਨਹੀਂ ਖਰੀਦ ਸਕਦਾ, ਕੋਈ ਹੋਰ ਵੀ ਕੋਈ ਸਾਨੂੰ ਕੋਈ ਮਾੜਾ ਬੰਦਾ ਕੋਈ ਇਹੋ ਜਿਹਾ ਕੋਈ ਮਿਲੇ ਤੇ ਉਹਦੀ ਇਹ ਮਦਦ ਕਰਦੇ ਰਹਿੰਦੇ ਹਾਂ। ਬਿਲਕੁਲ, ਸਾਨੂੰ ਐਸਐਸਪੀ ਸਾਹਿਬ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਇਹੋ ਜਿਹੇ ਕੰਮਾਂ ਵਾਸਤੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਇਹ ਸਾਰਾ ਕੰਮ ਕਰ ਸਕਦੇ ਹਾਂ।
ਬਿਲਕੁਲ ਜਾਰੀ ਰਹੇਗਾ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੀ ਟ੍ਰੈਫਿਕ ਪੁਲਿਸ ਨੇ ਆਪਣੀ ਸਮਝਦਾਰੀ ਅਤੇ ਦਿਲੀ ਹਮਦਰਦੀ ਦੇ ਨਾਲ ਲੋਕਾਂ ਦੇ ਦਿਲ ਜਿੱਤ ਲਏ ਨੇ। ਹਾਲ ਹੀ ਦੇ ਦਿਨਾਂ ਵਿੱਚ ਵੱਧ ਰਹੀ ਗਰਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਪੁਲਿਸ ਵੱਲੋਂ ਇੱਕ ਵਿਸ਼ੇਸ਼ ਅਤੇ ਸ਼ਲਾਘਾਯੋਗ ਪਹਿਲਕਦਮੀ ਕੀਤੀ ਗਈ ਹੈ। ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਅਤੇ ਉਹਨਾਂ ਦੀ ਟੀਮ ਨੇ ਸੜਕਾਂ ਤੇ ਘੁੰਮ ਰਹੇ ਬੇਸਹਾਰਾ ਬੱਚਿਆਂ ਨੂੰ ਚੱਪਲਾਂ ਦਾ ਪ੍ਰਬੰਧ ਕਰਕੇ ਦਿੱਤਾ ਹੈ। ਪਠਾਨਕੋਟ ਪੁਲਿਸ ਵੱਲੋਂ ਚਲਾਈ ਗਈ ਇਹ ਮਾਨਵਤਾ ਦੀ ਮੁਹਿੰਮ ਨਾ ਸਿਰਫ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਦੀ ਇੱਕ ਉੱਤਮ ਮਿਸਾਲ ਹੈ, ਸਗੋਂ ਇਹ ਵੀ ਸਾਬਤ ਕਰਦੀ ਹੈ ਕਿ ਪੁਲਿਸ ਸਿਰਫ ਕਾਨੂੰਨ ਦੀ ਰਖਵਾਲੀ ਲਈ ਨਹੀਂ ਬਣੀ, ਸਗੋਂ ਸਮਾਜਿਕ ਸੇਵਾ ਦੇ ਲਈ ਵੀ ਸਦਾ ਤਤਪਰ ਰਹਿੰਦੀ ਹੈ। ਜਿੱਥੇ ਪੁਲਿਸ ਨੇ ਬੇਸਹਾਰਾ ਬੱਚਿਆਂ ਦੇ ਲਈ ਚੱਪਲਾਂ ਤੇ ਮਿਹਨਤ ਕਰਦੇ ਹੋਏ ਮਜ਼ਦੂਰਾਂ ਲਈ ਸੁੱਤੀ ਪਰਨੀਆਂ ਦੀ ਵੰਡ ਨੇ ਦਰਸਾ ਦਿੱਤਾ ਹੈ ਕਿ ਹਮਦਰਦੀ ਅਤੇ ਇਨਸਾਨੀਅਤ ਅਜੇ ਵੀ ਜ਼ਿੰਦਾ ਹੈ। ਇਹ ਮਿਸਾਲੀ ਕਾਰਵਾਈ ਸਿਰਫ ਇੱਕ ਦਿਨ ਦਾ ਯਤਨ ਨਹੀਂ ਹੈ, ਸਗੋਂ ਪੁਲਿਸ ਵੱਲੋਂ ਇੱਕ ਨਿਰੰਤਰ ਮਾਨਵਵਾਦੀ ਯਤਨ ਸੀ। ਅਜਿਹੀ ਸੇਵਾ ਸਮਾਜ ਦੇ ਸਾਰੇ ਵਰਗਾਂ ਦੇ ਲਈ ਸੱਚੀ ਭਲਾਈ ਅਤੇ ਏਕਤਾ ਦੀ ਭਾਵਨਾ ਨੂੰ ਵੀ ਉਤਸ਼ਾਹਿਤ ਕਰੇਗੀ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਦੇ ਨਾਲ।
ਅੱਜ ਆਪਾਂ ਇੱਥੋਂ ਰੋਡ ਦੇ ਸ਼ਨੀਦੇਵ ਦੇ ਮੰਦਿਰ ਦੇ ਲਾਗੋਂ ਲੰਘ ਰਹੇ ਸੀ ਤੇ ਇਹ ਝੁੱਗੀਆਂ ਦੇ ਵਿੱਚ ਬੱਚੇ ਰਹਿੰਦੇ ਆ। ਇਹ ਆਪਾਂ ਦੇਖਿਆ ਵੀ ਇਹ ਨੰਗੀ ਪੈਰੀ, ਗਰਮੀ ਵੀ ਬਹੁਤ ਜ਼ਿਆਦਾ ਤੇ ਪੈਰਾਂ 'ਚ ਚੱਪਲਾਂ ਵੀ ਨਹੀਂ ਹੈਗੀਆਂ ਇਹਨਾਂ ਦੇ। ਤੇ ਫਿਰ ਆਪਾਂ ਗਏ ਤੇ ਜਾ ਕੇ ਦੁਕਾਨ ਦੇ ਉੱਪਰੋਂ ਜਾ ਕੇ ਤੇ ਇਹਨਾਂ ਵਾਸਤੇ, ਬੱਚਿਆਂ ਵਾਸਤੇ ਚੱਪਲਾਂ ਲਿਆਂਦੀਆਂ ਤੇ ਇਹਨਾਂ ਬੱਚਿਆਂ ਨੂੰ ਜਿਹੜੀਆਂ ਚੱਪਲਾਂ ਦਿੱਤੀਆਂ ਗਈਆਂ। ਗਰਮੀ ਬਹੁਤ ਜ਼ਿਆਦਾ ਔਰ ਬੱਚੇ ਵੀ ਦੇਖੋ ਤੁਹਾਡੇ ਸਾਹਮਣੇ ਖੁਸ਼ ਨੇ ਸਾਰੇ ਵੀ ਇਹਨਾਂ ਨੂੰ ਚੱਪਲਾਂ ਮਿਲੀਆਂ ਨੇ ਅੱਜ। ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਸਾਨੂੰ ਡਬਲ ਐਨਰਜੀ ਜਿਹੜੀ ਆ ਉਹ ਸਾਡੇ ਵਿੱਚ ਆਉਂਦੀ ਹੈ ਜਦੋਂ ਆਪਾਂ ਇਹੋ ਜਿਹਾ ਕਿਸੇ ਦੀ ਮਦਦ ਕਰਦੇ ਹਾਂ। ਨਹੀਂ, ਹੋਰ ਵੀ ਕਰਾਂਗੇ ਜੀ, ਆਪਾਂ ਕਰਦੇ ਰਹਿੰਦੇ ਹਾਂ। ਹੈਲਮਟ ਜਿਸ ਤਰ੍ਹਾਂ ਤਕਸੀਮ ਕਰੀਦੇ ਨੇ ਕਿਸੇ ਨੂੰ, ਕੋਈ ਹੈਲਮਟ ਨਹੀਂ ਖਰੀਦ ਸਕਦਾ, ਕੋਈ ਹੋਰ ਵੀ ਕੋਈ ਸਾਨੂੰ ਕੋਈ ਮਾੜਾ ਬੰਦਾ ਕੋਈ ਇਹੋ ਜਿਹਾ ਕੋਈ ਮਿਲੇ ਤੇ ਉਹਦੀ ਇਹ ਮਦਦ ਕਰਦੇ ਰਹਿੰਦੇ ਹਾਂ। ਬਿਲਕੁਲ, ਸਾਨੂੰ ਐਸਐਸਪੀ ਸਾਹਿਬ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਇਹੋ ਜਿਹੇ ਕੰਮਾਂ ਵਾਸਤੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਇਹ ਸਾਰਾ ਕੰਮ ਕਰ ਸਕਦੇ ਹਾਂ। ਬਿਲਕੁਲ ਜਾਰੀ ਰਹੇਗਾ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੀ ਟ੍ਰੈਫਿਕ ਪੁਲਿਸ ਨੇ ਆਪਣੀ ਸਮਝਦਾਰੀ ਅਤੇ ਦਿਲੀ ਹਮਦਰਦੀ ਦੇ ਨਾਲ ਲੋਕਾਂ ਦੇ ਦਿਲ ਜਿੱਤ ਲਏ ਨੇ। ਹਾਲ ਹੀ ਦੇ ਦਿਨਾਂ ਵਿੱਚ ਵੱਧ ਰਹੀ ਗਰਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਪੁਲਿਸ ਵੱਲੋਂ ਇੱਕ ਵਿਸ਼ੇਸ਼ ਅਤੇ ਸ਼ਲਾਘਾਯੋਗ ਪਹਿਲਕਦਮੀ ਕੀਤੀ ਗਈ ਹੈ। ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਅਤੇ ਉਹਨਾਂ ਦੀ ਟੀਮ ਨੇ ਸੜਕਾਂ ਤੇ ਘੁੰਮ ਰਹੇ ਬੇਸਹਾਰਾ ਬੱਚਿਆਂ ਨੂੰ ਚੱਪਲਾਂ ਦਾ ਪ੍ਰਬੰਧ ਕਰਕੇ ਦਿੱਤਾ ਹੈ। ਪਠਾਨਕੋਟ ਪੁਲਿਸ ਵੱਲੋਂ ਚਲਾਈ ਗਈ ਇਹ ਮਾਨਵਤਾ ਦੀ ਮੁਹਿੰਮ ਨਾ ਸਿਰਫ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਦੀ ਇੱਕ ਉੱਤਮ ਮਿਸਾਲ ਹੈ, ਸਗੋਂ ਇਹ ਵੀ ਸਾਬਤ ਕਰਦੀ ਹੈ ਕਿ ਪੁਲਿਸ ਸਿਰਫ ਕਾਨੂੰਨ ਦੀ ਰਖਵਾਲੀ ਲਈ ਨਹੀਂ ਬਣੀ, ਸਗੋਂ ਸਮਾਜਿਕ ਸੇਵਾ ਦੇ ਲਈ ਵੀ ਸਦਾ ਤਤਪਰ ਰਹਿੰਦੀ ਹੈ। ਜਿੱਥੇ ਪੁਲਿਸ ਨੇ ਬੇਸਹਾਰਾ ਬੱਚਿਆਂ ਦੇ ਲਈ ਚੱਪਲਾਂ ਤੇ ਮਿਹਨਤ ਕਰਦੇ ਹੋਏ ਮਜ਼ਦੂਰਾਂ ਲਈ ਸੁੱਤੀ ਪਰਨੀਆਂ ਦੀ ਵੰਡ ਨੇ ਦਰਸਾ ਦਿੱਤਾ ਹੈ ਕਿ ਹਮਦਰਦੀ ਅਤੇ ਇਨਸਾਨੀਅਤ ਅਜੇ ਵੀ ਜ਼ਿੰਦਾ ਹੈ। ਇਹ ਮਿਸਾਲੀ ਕਾਰਵਾਈ ਸਿਰਫ ਇੱਕ ਦਿਨ ਦਾ ਯਤਨ ਨਹੀਂ ਹੈ, ਸਗੋਂ ਪੁਲਿਸ ਵੱਲੋਂ ਇੱਕ ਨਿਰੰਤਰ ਮਾਨਵਵਾਦੀ ਯਤਨ ਸੀ। ਅਜਿਹੀ ਸੇਵਾ ਸਮਾਜ ਦੇ ਸਾਰੇ ਵਰਗਾਂ ਦੇ ਲਈ ਸੱਚੀ ਭਲਾਈ ਅਤੇ ਏਕਤਾ ਦੀ ਭਾਵਨਾ ਨੂੰ ਵੀ ਉਤਸ਼ਾਹਿਤ ਕਰੇਗੀ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਦੇ ਨਾਲ।
ਅੱਜ ਆਪਾਂ ਇੱਥੋਂ ਰੋਡ ਦੇ ਸ਼ਨੀਦੇਵ ਦੇ ਮੰਦਿਰ ਦੇ ਲਾਗੋਂ ਲੰਘ ਰਹੇ ਸੀ ਤੇ ਇਹ ਝੁੱਗੀਆਂ ਦੇ ਵਿੱਚ ਬੱਚੇ ਰਹਿੰਦੇ ਆ। ਇਹ ਆਪਾਂ ਦੇਖਿਆ ਵੀ ਇਹ ਨੰਗੀ ਪੈਰੀ, ਗਰਮੀ ਵੀ ਬਹੁਤ ਜ਼ਿਆਦਾ ਤੇ ਪੈਰਾਂ 'ਚ ਚੱਪਲਾਂ ਵੀ ਨਹੀਂ ਹੈਗੀਆਂ ਇਹਨਾਂ ਦੇ। ਤੇ ਫਿਰ ਆਪਾਂ ਗਏ ਤੇ ਜਾ ਕੇ ਦੁਕਾਨ ਦੇ ਉੱਪਰੋਂ ਜਾ ਕੇ ਤੇ ਇਹਨਾਂ ਵਾਸਤੇ, ਬੱਚਿਆਂ ਵਾਸਤੇ ਚੱਪਲਾਂ ਲਿਆਂਦੀਆਂ ਤੇ ਇਹਨਾਂ ਬੱਚਿਆਂ ਨੂੰ ਜਿਹੜੀਆਂ ਚੱਪਲਾਂ ਦਿੱਤੀਆਂ ਗਈਆਂ। ਗਰਮੀ ਬਹੁਤ ਜ਼ਿਆਦਾ ਔਰ ਬੱਚੇ ਵੀ ਦੇਖੋ ਤੁਹਾਡੇ ਸਾਹਮਣੇ ਖੁਸ਼ ਨੇ ਸਾਰੇ ਵੀ ਇਹਨਾਂ ਨੂੰ ਚੱਪਲਾਂ ਮਿਲੀਆਂ ਨੇ ਅੱਜ। ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਸਾਨੂੰ ਡਬਲ ਐਨਰਜੀ ਜਿਹੜੀ ਆ ਉਹ ਸਾਡੇ ਵਿੱਚ ਆਉਂਦੀ ਹੈ ਜਦੋਂ ਆਪਾਂ ਇਹੋ ਜਿਹਾ ਕਿਸੇ ਦੀ ਮਦਦ ਕਰਦੇ ਹਾਂ। ਨਹੀਂ, ਹੋਰ ਵੀ ਕਰਾਂਗੇ ਜੀ, ਆਪਾਂ ਕਰਦੇ ਰਹਿੰਦੇ। ਹੈਲਮਟ ਜਿਸ ਤਰ੍ਹਾਂ ਤਕਸੀਮ ਕਰੀਦੇ ਨੇ ਕਿਸੇ ਨੂੰ, ਕੋਈ ਹੈਲਮਟ ਨਹੀਂ ਖਰੀਦ ਸਕਦਾ, ਕੋਈ ਹੋਰ ਵੀ ਕੋਈ ਸਾਨੂੰ ਕੋਈ ਮਾੜਾ ਬੰਦਾ ਕੋਈ ਇਹੋ ਜਿਹਾ ਕੋਈ ਮਿਲੇ ਤੇ ਉਹਦੀ ਇਹ ਮਦਦ ਕਰਦੇ ਰਹਿੰਦੇ ਹਾਂ। ਬਿਲਕੁਲ, ਸਾਨੂੰ ਐਸਐਸਪੀ ਸਾਹਿਬ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਇਹੋ ਜਿਹੇ ਕੰਮਾਂ ਵਾਸਤੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਇਹ ਸਾਰਾ ਕੰਮ ਕਰ ਸਕਦੇ ਹਾਂ। ਬਿਲਕੁਲ ਜਾਰੀ ਰਹੇਗਾ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੀ ਟ੍ਰੈਫਿਕ ਪੁਲਿਸ ਨੇ ਆਪਣੀ ਸਮਝਦਾਰੀ ਅਤੇ ਦਿਲੀ ਹਮਦਰਦੀ ਦੇ ਨਾਲ ਲੋਕਾਂ ਦੇ ਦਿਲ ਜਿੱਤ ਲਏ ਨੇ। ਹਾਲ ਹੀ ਦੇ ਦਿਨਾਂ ਵਿੱਚ ਵੱਧ ਰਹੀ ਗਰਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਪੁਲਿਸ ਵੱਲੋਂ ਇੱਕ ਵਿਸ਼ੇਸ਼ ਅਤੇ ਸ਼ਲਾਘਾਯੋਗ ਪਹਿਲਕਦਮੀ ਕੀਤੀ ਗਈ ਹੈ। ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਅਤੇ ਉਹਨਾਂ ਦੀ ਟੀਮ ਨੇ ਸੜਕਾਂ ਤੇ ਘੁੰਮ ਰਹੇ ਬੇਸਹਾਰਾ ਬੱਚਿਆਂ ਨੂੰ ਚੱਪਲਾਂ ਦਾ ਪ੍ਰਬੰਧ ਕਰਕੇ ਦਿੱਤਾ ਹੈ। ਪਠਾਨਕੋਟ ਪੁਲਿਸ ਵੱਲੋਂ ਚਲਾਈ ਗਈ ਇਹ ਮਾਨਵਤਾ ਦੀ ਮੁਹਿੰਮ ਨਾ ਸਿਰਫ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਦੀ ਇੱਕ ਉੱਤਮ ਮਿਸਾਲ ਹੈ, ਸਗੋਂ ਇਹ ਵੀ ਸਾਬਤ ਕਰਦੀ ਹੈ ਕਿ ਪੁਲਿਸ ਸਿਰਫ ਕਾਨੂੰਨ ਦੀ ਰਖਵਾਲੀ ਲਈ ਨਹੀਂ ਬਣੀ, ਸਗੋਂ ਸਮਾਜਿਕ ਸੇਵਾ ਦੇ ਲਈ ਵੀ ਸਦਾ ਤਤਪਰ ਰਹਿੰਦੀ ਹੈ। ਜਿੱਥੇ ਪੁਲਿਸ ਨੇ ਬੇਸਹਾਰਾ ਬੱਚਿਆਂ ਦੇ ਲਈ ਚੱਪਲਾਂ ਤੇ ਮਿਹਨਤ ਕਰਦੇ ਹੋਏ ਮਜ਼ਦੂਰਾਂ ਲਈ ਸੁੱਤੀ ਪਰਨੀਆਂ ਦੀ ਵੰਡ ਨੇ ਦਰਸਾ ਦਿੱਤਾ ਹੈ ਕਿ ਹਮਦਰਦੀ ਅਤੇ ਇਨਸਾਨੀਅਤ ਅਜੇ ਵੀ ਜ਼ਿੰਦਾ ਹੈ। ਇਹ ਮਿਸਾਲੀ ਕਾਰਵਾਈ ਸਿਰਫ ਇੱਕ ਦਿਨ ਦਾ ਯਤਨ ਨਹੀਂ ਹੈ, ਸਗੋਂ ਪੁਲਿਸ ਵੱਲੋਂ ਇੱਕ ਨਿਰੰਤਰ ਮਾਨਵਵਾਦੀ ਯਤਨ ਸੀ। ਅਜਿਹੀ ਸੇਵਾ ਸਮਾਜ ਦੇ ਸਾਰੇ ਵਰਗਾਂ ਦੇ ਲਈ ਸੱਚੀ ਭਲਾਈ ਅਤੇ ਏਕਤਾ ਦੀ ਭਾਵਨਾ ਨੂੰ ਵੀ ਉਤਸ਼ਾਹਿਤ ਕਰੇਗੀ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਦੇ ਨਾਲ।
ਅੱਜ ਆਪਾਂ ਇੱਥੋਂ ਰੋਡ ਦੇ ਸ਼ਨੀਦੇਵ ਦੇ ਮੰਦਿਰ ਦੇ ਲਾਗੋਂ ਲੰਘ ਰਹੇ ਸੀ ਤੇ ਇਹ ਝੁੱਗੀਆਂ ਦੇ ਵਿੱਚ ਬੱਚੇ ਰਹਿੰਦੇ ਆ। ਇਹ ਆਪਾਂ ਦੇਖਿਆ ਵੀ ਇਹ ਨੰਗੀ ਪੈਰੀ, ਗਰਮੀ ਵੀ ਬਹੁਤ ਜ਼ਿਆਦਾ ਤੇ ਪੈਰਾਂ 'ਚ ਚੱਪਲਾਂ ਵੀ ਨਹੀਂ ਹੈਗੀਆਂ ਇਹਨਾਂ ਦੇ। ਤੇ ਫਿਰ ਆਪਾਂ ਗਏ ਤੇ ਜਾ ਕੇ ਦੁਕਾਨ ਦੇ ਉੱਪਰੋਂ ਜਾ ਕੇ ਤੇ ਇਹਨਾਂ ਵਾਸਤੇ, ਬੱਚਿਆਂ ਵਾਸਤੇ ਚੱਪਲਾਂ ਲਿਆਂਦੀਆਂ ਤੇ ਇਹਨਾਂ ਬੱਚਿਆਂ ਨੂੰ ਜਿਹੜੀਆਂ ਚੱਪਲਾਂ ਦਿੱਤੀਆਂ ਗਈਆਂ। ਗਰਮੀ ਬਹੁਤ ਜ਼ਿਆਦਾ ਔਰ ਬੱਚੇ ਵੀ ਦੇਖੋ ਤੁਹਾਡੇ ਸਾਹਮਣੇ ਖੁਸ਼ ਨੇ ਸਾਰੇ ਵੀ ਇਹਨਾਂ ਨੂੰ ਚੱਪਲਾਂ ਮਿਲੀਆਂ ਨੇ ਅੱਜ। ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਸਾਨੂੰ ਡਬਲ ਐਨਰਜੀ ਜਿਹੜੀ ਆ ਉਹ ਸਾਡੇ ਵਿੱਚ ਆਉਂਦੀ ਹੈ ਜਦੋਂ ਆਪਾਂ ਇਹੋ ਜਿਹਾ ਕਿਸੇ ਦੀ ਮਦਦ ਕਰਦੇ ਹਾਂ। ਨਹੀਂ, ਹੋਰ ਵੀ ਕਰਾਂਗੇ ਜੀ, ਆਪਾਂ ਕਰਦੇ ਰਹਿੰਦੇ। ਹੈਲਮਟ ਜਿਸ ਤਰ੍ਹਾਂ ਤਕਸੀਮ ਕਰੀਦੇ ਨੇ ਕਿਸੇ ਨੂੰ, ਕੋਈ ਹੈਲਮਟ ਨਹੀਂ ਖਰੀਦ ਸਕਦਾ, ਕੋਈ ਹੋਰ ਵੀ ਕੋਈ ਸਾਨੂੰ ਕੋਈ ਮਾੜਾ ਬੰਦਾ ਕੋਈ ਇਹੋ ਜਿਹਾ ਕੋਈ ਮਿਲੇ ਤੇ ਉਹਦੀ ਇਹ ਮਦਦ ਕਰਦੇ ਰਹਿੰਦੇ ਹਾਂ। ਬਿਲਕੁਲ, ਸਾਨੂੰ ਐਸਐਸਪੀ ਸਾਹਿਬ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਇਹੋ ਜਿਹੇ ਕੰਮਾਂ ਵਾਸਤੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਇਹ ਸਾਰਾ ਕੰਮ ਕਰ ਸਕਦੇ ਹਾਂ। ਬਿਲਕੁਲ ਜਾਰੀ ਰਹੇਗਾ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੀ ਟ੍ਰੈਫਿਕ ਪੁਲਿਸ ਨੇ ਆਪਣੀ ਸਮਝਦਾਰੀ ਅਤੇ ਦਿਲੀ ਹਮਦਰਦੀ ਦੇ ਨਾਲ ਲੋਕਾਂ ਦੇ ਦਿਲ ਜਿੱਤ ਲਏ ਨੇ। ਹਾਲ ਹੀ ਦੇ ਦਿਨਾਂ ਵਿੱਚ ਵੱਧ ਰਹੀ ਗਰਮੀ ਨੂੰ ਧਿਆਨ ਵਿੱਚ ਰੱਖਦੇ ਹੋਏ ਪੁਲਿਸ ਵੱਲੋਂ ਇੱਕ ਵਿਸ਼ੇਸ਼ ਅਤੇ ਸ਼ਲਾਘਾਯੋਗ ਪਹਿਲਕਦਮੀ ਕੀਤੀ ਗਈ ਹੈ। ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਅਤੇ ਉਹਨਾਂ ਦੀ ਟੀਮ ਨੇ ਸੜਕਾਂ ਤੇ ਘੁੰਮ ਰਹੇ ਬੇਸਹਾਰਾ ਬੱਚਿਆਂ ਨੂੰ ਚੱਪਲਾਂ ਦਾ ਪ੍ਰਬੰਧ ਕਰਕੇ ਦਿੱਤਾ ਹੈ। ਪਠਾਨਕੋਟ ਪੁਲਿਸ ਵੱਲੋਂ ਚਲਾਈ ਗਈ ਇਹ ਮਾਨਵਤਾ ਦੀ ਮੁਹਿੰਮ ਨਾ ਸਿਰਫ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਦੀ ਇੱਕ ਉੱਤਮ ਮਿਸਾਲ ਹੈ, ਸਗੋਂ ਇਹ ਵੀ ਸਾਬਤ ਕਰਦੀ ਹੈ ਕਿ ਪੁਲਿਸ ਸਿਰਫ ਕਾਨੂੰਨ ਦੀ ਰਖਵਾਲੀ।